ਆ ਤੁਸੀਂ ਕੀ ਕਰ ਰਹੇ ਹੋ ਜੀ? ਕਣਕ ਵਾਹਣ ਲੱਗੇ ਹੋ, ਕੀ ਕਾਰਨ ਹੋ ਗਿਆ ਜੀ?
ਇਹਦਾ ਕਾਰਨ ਇਹ ਹੈਗਾ, ਆ ਤੁਹਾਡੇ ਸਾਹਮਣੇ ਹੀ ਹੈ। ਅਸੀਂ ਨੇ ਇਹਨੂੰ ਪਾਣੀ ਲਾਉਣ ਤੋਂ ਪਹਿਲਾਂ ਦੇਖਿਆ ਵੀ ਇਹਨੂੰ ਸੁੰਡ ਪੈ ਰਿਹਾ ਹੈ। ਫਿਰ ਅਸੀਂ ਨੇ ਇਹਦੇ ਵਿੱਚ ਦਵਾਈ ਪਾਈ, ਪੈਸਟੀਸਾਈਡ ਤੋਂ ਦਵਾਈ ਲਿਆਂਦੀ, ਦਾਣੇਦਾਰ ਕਲੋਰੋ ਪਾਈ ਇਹਦੇ ਵਿੱਚ, ਫੇਰ ਵੀ ਇਹ ਸੁੰਡੀ ਨਹੀਂ ਰੁਕੀ। ਕਣਕ ਦਾ ਸੱਤਿਆਨਾਸ਼ ਕਰਤਾ। ਇਹ ਸਰਕਾਰਾਂ ਕਹਿੰਦੀਆਂ ਨੇ ਵੀ ਤੁਸੀਂ ਅੱਗ ਨਾ ਲਾਓ, ਅਸੀਂ ਇਹ ਦਸ ਵਿੱਘੇ ਵਾਹਣ ਨੂੰ ਅੱਗ ਨਹੀਂ ਲਾਈ। ਇਸ ਕਰਕੇ ਅਸੀਂ ਨੇ ਐਂ ਬੀਜੀ ਤੀ ਤੇ ਸੱਤ ਤਰੀਕ ਦੀ ਬਿਜਾਈ ਹੋਈ ਹੋਈ ਹੈ ਨਵੰਬਰ ਦੇ ਮਹੀਨੇ ਦੀ, ਤੇ ਹੁਣ ਦੋ ਵਾਰੀ ਇਹ 'ਚ ਰੇਹ ਵੀ ਪੈ ਗਿਆ, ਖਾਦ ਵੀ ਪਾਈ ਆ ਸਾਰੀ, ਡੀਏਪੀ ਵੀ ਪਾਇਆਗਾ, ਤੇ ਸਾਡਾ ਬਹੁਤ ਵੱਡਾ ਨੁਕਸਾਨ ਹੋ ਹੋ ਗਿਆ।
ਸੱਤ ਤਰੀਕ ਨੂੰ ਦੋ ਵਾਰ ਇਹ
ਤੇ ਹੁਣ ਅੱਗੇ ਟਾਈਮ ਵੀ ਹੈ ਨਹੀਂ ਬਿਜਾਈ ਦਾ, ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਇਹਦਾ ਜਿੰਨਾ ਖਰਚਾ ਬਣਦਾ ਉਹ ਸਾਨੂੰ ਦਿੱਤਾ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਇਹਦੇ ਤੇ?
ਨੁਕਸਾਨ ਤਾਂ ਜੀ ਆਪਣਾ ਮੰਨ ਕੇ ਚਲੋ ਵੀ ਪੰਦਰਾਂ ਹਜ਼ਾਰ ਰੁਪਇਆ ਏਕੜ ਦੇ ਹਿਸਾਬ ਨਾਲ ਆਪਣਾ ਖਰਚਾ ਹੋ ਚੁੱਕਿਆ ਇਹਦੇ ਤੇ।
ਠੀਕ ਹੈ।
ਧੰਨਵਾਦ।